ਦੇ ਪਰਪਸ ਤੇ ਆਂਦਾ ਮੇਰਾ ਜਿਹੜਾ ਬਹੁਤ ਸਾਲਾਂ ਤੋਂ ਨੌਵੀਂ ਪਾਸ਼ਾਹੀ ਦਾ ਸ਼ਹੀਦੀ ਦਿਵਸ ਮਨਾਉਂਦੇ ਨੇ ਦੇਗਵਾਤਾ ਜੀ ਮਹਾਰਾਜ ਦਾ ਉਹਦੇ ਵਾਸਤੇ ਮੈਨੂੰ ਸਰ ਗੁਰ ਕੀ ਇਹਨਾਂ ਨੇ ਕੋਟਲੀ ਸਾਹਿਬ ਨੇ ਗੁਰਕੀਤੋਂਾ ਨੇ ਤਪਾਈਲ ਸਾਹਿਬ ਨੇ ਅਖੇਉਣਾ ਨੇ ਮੈਨੂੰ ਸਦਾ ਦਿੱਤਾ ਸੀ ਕਿ ਤੁਸੀਂ ਆਓ ਪਿਛਲੇ 72 ਸਾਲ ਦਾ ਉਹਨਾਂ ਦੀ ਬਹਾਦਰੀ ਕੁਰਬਾਨੀ ਜਿਹੜੀ ਏ ਉਹਨੇ ਸ਼ਹਾਦਤ ਦਾ ਦਿਹਾੜਾ ਮਨਾਇਆ ਜਾਂਦਾ ਹੈ ਤੋ ਬੇਸਿਕਲੀ ਤੇ ਚੀ ਸਿੱਕੇ ਸਾਰੇ ਤੇ ਦਰਸ਼ਨ ਹੋ ਜਾਣਗੇ ਮੇਲ ਮੁਲਾਕਾਤ ਹੀ ਹੁੰਦੀ ਸਿਆਸਤ ਦੇ ਵਿੱਚ ਆਪਣੇ ਸਾਥੀਆਂ ਦਾ ਹਾਲ ਪੁੱਛ ਲਾਂਗੇ ਹਲਕੇ ਚੋਂ ਵੀ ਹੋ ਜਾਣਗੇ ਤੋ ਨਾਲੇ ਤੇ ਮੱਥਾ ਵੀ ਟੇਕ ਜਾਵਾਂ ਗੁਰਦੁਆਰੇ ਸਾਹਿਬ ਬਾਈਬਾ ਸਾਹਿਬ ਦੀ ਇੱਕ ਸੀਐਮ ਸਾਹਿਬ ਦੀ ਵਾਈਫ ਦੀ ਵੀਡੀਓ ਵਾਇਰਲ ਹੋ ਰਹੀ ਹੈ ਕਾਫਲੇ ਦੀ ਤੇ ਪ੍ਰਗਟ ਸਿੰਘ ਉਹਨਾਂ ਨੇ ਵੀ ਵਾਇਰਲ ਕੀਤੀ ਹੈ ਤੇ ਪੁੱਛਿਆ ਗਿਆ ਕਿ ਜਿਹੜੇ ਸੁਰੱਖਿਆ ਨੂੰ ਲੈ ਕੇ ਜਿਹੜੇ ਪਹਿਲਾਂ ਸਵਾਲ ਚੁੱਕਦੇ ਸੀ ਅੱਜ ਡੱਡੇ ਡੱਡੇ ਕਾਫਲੇ ਨਾਲ ਘੁੰਮਦੇ ਨੇ ਤੁਸੀਂ ਕੀ ਕੰਗਰੇਗਰੀ ਹੁੰਦੇ ਹੋ ਵੇਖੋ ਮੈਂ ਤੇ ਮੀਡੀਆ ਨੂੰ ਤਾਂ ਮੈਂ ਕੀ ਕਹਣਾ ਪੰਜਾਬ ਦੇ ਲੋਕਾਂ ਨੂੰ ਇਹ ਗੱਲ ਕਹਿਣੀ ਹੈ ਕਿ ਲੋਕ ਕਹਿੰਦੇ ਕੀ ਸੀ ਕੀਤਾ ਇਹਨਾਂ ਨੇ ਕੀ ਟੋਟਲ ਵੇਖੋ 2-3 ਪਹਿਲੇ ਕੇਜਰੀਵਾਲ ਸਾਹਿਬ ਬਠਿੰਡੇ ਆਏ ਬਠਿੰਡੇ ਆ ਕੇ ਨਰਾ ਝੂਠ ਬੋਲਣਾ ਕਫਰ ਤੋਲਣਾ ਇਹ ਪੀ ਐਚ ਡੀ ਇਹ ਕੇਜਰੀਵਾਲ ਕੋ ਵੀ ਹੈ ਤੇ ਭਗਵੰਤ ਮਾਨ ਕੋਈ ਆਰਟਿਸਟ ਹੈ ਇਹ ਤੇ ਹੈ ਹੀ ਸਟੇਜ ਆਰਟਿਸਟ ਸੀ ਸ਼ੁਰੂ ਤੋਂ ਹੀ ਝੂਠ ਬੋਲਣ ਦਾ ਆਦੀ ਹੈ ਜੀ ਜਦੋਂ ਮਰਜੀ ਕੇ ਨੂੰ ਰਵਾ ਲੈਣਾ ਜਦੋਂ ਮਰਜੀ ਵੇਖੋ ਇਹ ਨੌਜਵਾਨ ਬੇਟੀ ਨੇ ਇਹ ਗੱਲ ਕਹਤੀ ਏ ਕਿ ਸੈਂਟੀਮੈਂਟਸ ਨੂੰ ਵੈਨਓਵਰ ਕਰਨਾ ਜਾਣਦੇ ਨੇ ਲੋਕਾਂ ਨੂੰ ਕਿਸ ਤਰ੍ਹਾਂ ਉਹਨਾਂ ਦੇ ਜਜ਼ਬਾਤ ਤੇ ਖੇਡ ਲੈ ਇਹ ਇਹਨਾਂ ਦੀ ਕਲਾ ਕਰ ਰਹੀ ਹੈ ਇਹ ਪ੍ਰੋਫੈਸ਼ਨਲਸ ਇਹਨਾਂ ਨੂੰ ਮੌਕਾ ਦਿੱਤਾ ਇਹਨਾਂ ਨੂੰ ਆਪ ਵੀ ਕਦੀ ਸੁਪਨੇ ਵਿੱਚ ਵੀ ਨਹੀਂ ਸੀ ਕਿ ਸਾਨੂੰ ਲੋਕ ਪੰਜਾਬ ਦੇ ਮੌਕਾ ਦੇਣਗੇ ਇਹ ਸਕਿੱਟ ਕਰਦੇ ਕਰਦੇ ਇਹਨਾਂ ਮੌਕਾ ਦਿੱਤਾ ਹੁਣ ਪੰਜਾਬ ਦੇ ਹਾਲਾਤ ਕੰਟਰੋਲ ਕਿਸ ਤਰ੍ਹਾਂ ਕਰ ਰਹੇ ਮੈਂ ਕੇਜਰੀਵਾਲ ਸਾਹਿਬ ਨੂੰ ਪੁੱਛਣਾ ਚਾਹਨਾ ਕੇਜਰੀਵਾਲ ਸਾਹਿਬ ਤੁਸੀਂ ਪੰਜਾਬ ਦੇ ਲੋਕਾਂ ਨੂੰ ਇੱਕ ਵਾਦਾ ਕੀਤਾ ਸੀ ਕਿ ਮੇਰੀ ਸਰਕਾਰ ਆ ਲੈਣ ਤੋਂ ਸਾਡਾ ਚੀਫ ਮਿੰਿਸਟਰ 24 ਘੰਟਿਆਂ ਵਿੱਚ ਬਰਗਾੜੀ ਤੇ ਬਹਿਬਲ ਖਲਾਉਂਦੀਆਂ ਜਿਹੜੀ ਬੇਅਦਬੀਆਂ ਹੋਈਆਂ ਨੇ ਉਹ 24 ਘੰਟਿਆਂ ਵਿੱਚ ਉਹ ਸੋਲਵ ਕਰੇਗਾ ਪੰਜਾਬ ਦੇ ਲੋਕਾਂ ਨੂੰ ਜਸਟਿਸ ਦੇ ਤੁਹਾਨੂੰ ਅੱਜ ਆਇਆ ਨੂੰ 20 ਮਹੀਨੇ ਹੋ ਗਏ ਤੁਸੀਂ ਹੁਣ ਨਾਂ ਵੀ ਨਹੀਂ ਲੈਂਦੇ ਉਹਦਾ ਤੁਸੀਂ ਨਾਂ ਨਹੀਂ ਲੈਂਦੇ ਤੁਸੀਂ ਨਾਂ ਨਹੀਂ ਲੈਂਦੇ ਤੁਸੀਂ ਕਿਹਾ ਸੀ ਖੁਦਕਸ਼ੀ ਪਹਿਲੀ ਅਪ੍ਰੈਲ ਤੋਂ ਬਾਅਦ ਮੁੱਕ ਜਾਏਗੀ ਮਾੜੇ ਦਿਨ ਹੈ ਸਾਡੀ ਸਰਕਾਰ ਵਾਲੀ ਜਿਹੜਾ ਨੈਸ਼ਨਲ ਰਿਕਾਰਡ ਹੈ ਗਵਰਨਮੈਂਟ ਆਫ ਇੰਡੀਆ ਦਾ ਉਹਦੇ ਚ ਸਾਰਨ ਵੱਧ ਪਿਛਲੇ ਸਾਲ 232 ਆਤਮ ਹੱਤਿਆ ਕਿਸਾਨਾਂ ਵੱਲੋਂ ਪੰਜਾਬ ਚ ਕੀਤੀਆਂ ਗਈਆਂ ਕਦੀ ਨਾ ਹੀ ਨਹੀਂ ਲਿਆ ਜ਼ਿਕਰ ਹੀ ਨਹੀਂ ਕੀਤਾ ਹੁਣ ਤੇ ਉਹਨਾਂ ਤੇ ਫੇਰ ਸਾਡੀਆਂ ਨੌਜਵਾਨ ਬੱਚੀਆਂ ਨੂੰ ਪੜ੍ਹਨਾ ਨੂੰ ਜਿਹੜੇ ਝੂਠ ਬੋਲ ਸਕਦੇ ਉਹਨਾਂ ਨੂੰ ਕਿਹਾ 1000 ਰੁਪਈਆ ਸੀ ਤੁਹਾਨੂੰ ਮਹੀਨਾ ਦਾ ਦਿਆ ਕਰਾਂਗੇ ਕਦੀ ਵੇਖੋ ਬਠਿੰਡੇ ਵਾਲੀ ਰੈਲੀ ਦੇ ਵਿੱਚ ਕੇਜਰੀ ਵਾਲੇ ਜ਼ਿਕਰ ਤੱਕ ਵੀ ਨਹੀਂ ਕੀਤੀ ਗਾਰੰਟੀ ਗਾਰੰਟੀ ਉਹ ਜਿਹੜੀ ਉਹਦੀ ਗਾਰੰਟੀ ਹੈ ਮੁਲਾਜ਼ਮਾਂ ਦਾ ਤੁਸੀਂ ਵੇਖੋ 12% ਡੀਏ ਤੇ 올ਡ ਪੈਨਸ਼ਨ ਸਕੀਮ ਪਹਿਲੇ ਹਿਮਾਚਲ ਦੀ ਇਲੈਕਸ਼ਨ ਤੋਂ ਪਹਿਲੇ ਜਾਰੀ ਕਰਤੀ ਕਿ ਅਸੀਂ ਜੀ ਇਹਦੀ ਨੋਟੀਫਿਕੇਸ਼ਨ ਕਰਤੀ ਅਜੇ ਤੱਕ ਕਾਂਗਰਸ ਵਾਲੇ ਹਿਮਾਚਲ ਚ ਕਰਤੀ ਅਸੀਂ ਆ ਕੇ ਛੱਤੀਸਗੜ੍ਹ ਤੇ ਰਾਜਸਥਾਨ ਚ ਜਾਰੀ ਕਰਤੀ ਕੱਲ ਇਹਨਾਂ ਨੇ ਪਹਿਲੀ ਵਾਰ ਉਹ ਵੀ ਜਦੋਂ ਮੈਂ ਮੁੱਦਾ ਹੈ ਅਸੈਂਬਲੀ ਦੇ ਵਿੱਚ ਉਠਾਇਆ ਉਸ ਤੋਂ ਬਾਅਦ 12% ਦੀ ਜਗ੍ਹਾ ਤੇ 4% ਡੀ ਹੁਣ ਕੱਲ ਅਨਾਉਂਸ ਕੀਤਾ ਉਹ ਵੀ پتہ ਨਹੀਂ ਇਹਨਾਂ ਦੇਣਾ ਕਿਸੇ ਨੂੰ ਕਿੰਨੇ ਦੇਣਾ ਨਾ ਕਿਸਾਨਾਂ ਨੂੰ ਕੋਈ ਦੇ ਰਹੇ ਨੇ ਨਾ ਖੇਤ ਮਜ਼ਦੂਰਾਂ ਨੂੰ ਦੇ ਰਹੇ ਨੇ ਮੈਂ ਇਹ ਦੱਸਣਾ ਚਾਹਨਾ ਕਿ ਐਸ ਵਿਧਾਨ ਸਭਾ ਸਹੀ ਹੈ ਐਜ਼ ਅ ਲੀਡਰ ਆਫ ਦੀ ਆਪੋਜੀਸ਼ਨ ਮੈਂ ਮੁੱਦਾ ਚੁੱਕਿਆ ਸੀ ਇੱਕ ਮਤਾ ਲੈ ਕੇ ਆਂਦਾ ਸੀ ਕਿ ਜਿਹੜਾ ਸੰਯੁਕਤ ਕਿਸਾਨ ਮੋਰਚੇ ਨੇ ਸੈਂਟਰ ਦੇ ਖਿਲਾਫ ਮੋਰਚਾ ਲਾਇਆ ਚੰਡੀਗੜ੍ਹ ਤੇ ਬਾਰਡਰ ਤੇ ਜਿਹਦੇ ਵਿੱਚ ਜਦੋਂ ਇਹ ਕਾਲੇ ਕਾਨੂੰਨ ਇਹਨਾਂ ਵਾਪਸ ਲੈ ਲਏ ਨੇ ਉਸ ਟਾਈਮ ਇਹਨਾਂ ਨੇ ਇਹ ਗੱਲ ਕਹੀ ਸੀ ਕਿ ਇੱਕ ਅਸੀਂ ਕਮੇਟੀ ਬਣਾਵਾਂਗੇ ਜਿਹੜੀ ਕਿਸਾਨਾਂ ਨੂੰ ਐਮਐਸਪੀ ਲੀਗਲਾਈਜ਼ ਅਸੀਂ ਕਰਕੇ ਦਾਂਗੇ ਸਾਨੂੰ ਥੋੜਾ ਜਿਹਾ ਵਕਤ ਦੇ ਦਿਓ ਮੈਂ ਕਿਹਾ ਮਤੇ ਦੀ ਸਪੋਰਟ ਕਰ ਦੋ ਸੈਂਟਰ ਦੇ ਅਗੇਂਸਟ ਜਿਨੇ ਕੇਸ ਕਿਸਾਨਾਂ ਤੇ ਸੜਕਾਂ ਤੇ ਬਣੇ ਸੀ ਨੈਸ਼ਨਲ ਹਾਈਵੇਜ਼ ਤੇ ਜਾਂ ਆਪਣੀਆਂ ਪ੍ਰੇਨਾ ਦੇ ਆ ਬੈਂਡ ਤੇ ਰੇਲਵੇ ਤੇ ਜਿਹੜੇ ਟਰੈਕਸ ਐ ਨੇ ਇਹਨਾਂ ਦੇ ਕੇਸ ਕੋਈ ਕੇਸ ਵਾਪਸ ਨਹੀਂ ਕੀਤਾ ਗਿਆ ਕਿਸੇ ਨੂੰ ਮੁਆਵਜ਼ਾ ਨਹੀਂ ਦਿੱਤਾ ਗਿਆ ਜਿਨ੍ਹਾਂ ਦੀਆਂ ਸ਼ਾਤਾਂ ਉੱਥੇ ਹੋਈਆਂ ਨੇ ਉਸ ਟਾਈਮ ਕਾਂਗਰਸ ਦੀ ਗਵਰਨਮੈਂਟ ਨੇ ਇੱਕ ਇੱਕ ਸਰਕਾਰੀ ਨੌਕਰੀ ਦਿੱਤੀ ਸੀ ਤੇ 5-5 ਲੱਖ ਰੁਪਏ ਦਿੱਤਾ ਸੀ ਹਿੰਦੁਸਤਾਨ ਚੋ ਸਾਰਾ ਕੁਝ ਬਕਾਇਆ ਰਹਿੰਦਾ ਇਹਨਾਂ ਨੇ ਇਵਨ ਮੇਰਾ ਮਤਾ ਜਿਹੜਾ ਸੀ ਅਡਾਪਟਿਵ ਕੀਤਾ ਮੈਂ ਕਿਹਾ ਜੇ ਨਹੀਂ ਤੁਹਾਨੂੰ ਪਸੰਦ ਤੁਸੀਂ ਲਓ ਅਸੀਂ ਸਪੋਰਟ ਕਰ ਦੋ ਸੈਟਰ ਦੇ ਗੇਸਟ ਕਿਸਾਨ ਯੂਨੀਅਨਸ ਦੀ ਕੋਈ ਸ ਕਿਸੇ ਦੀ ਜ਼ਿੰਦਗੀ ਮਹਫੂਜ਼ ਨਹੀਂ ਕਿਸੇ ਦਾ ਕਾਰੋਬਾਰ ਮਹਫੂਜ਼ ਨਹੀਂ ਆ ਲੁਧਿਆਣਾ ਸ਼ਹਿਰ ਇਹ ਸਾਰੋਂ ਵੱਡਾ ਪੰਜਾਬ ਮੇਰੇ ਖਰ ਕੋਈ ਮੁਹੱਲਾ ਕੋਈ ਘਰ ਨਹੀਂ ਜਿੰਨੂੰ ਫਰੋਤੀ ਦਾ ਟੈਲੀਫੋਨ ਜਾਂ ਚਿੱਠੀ ਨਹੀਂ ਆ ਚੀ ਤੇ ਹਜ਼ਾਰਾਂ ਬੰਦਿਆਂ ਕੋ ਫਰੋਤੀਆਂ ਲੈ ਲੀਆਂ ਗਈਆਂ ਲੋਕ ਡਰਦੇ ਹੀ ਨਹੀਂ ਦੱਸਦੇ ਸਹੀ ਗੱਲ ਦੱਸਣ ਇਹਨਾਂ ਨੂੰ ਕੀ ਹੋਰ ਤੁਸੀਂ ਵੇਖੋ ਤੁਸੀਂ ਵੀਆਈਪੀ ਕਲਚਰ ਦੀ ਗੱਲ ਕੀਤੀ ਇਹਨਾਂ ਦੀ ਬੀਵੀ ਦੇ ਨਾਲ ਉਹ ਦਿਨ 50 ਗੱਡੀਆਂ ਦੋ ਬਸਾਂ ਵੀ ਸੀ ਪਿੱਛੇ ਔਰਤਾਂ ਦੀਆਂ ਪੰਜਾਬ ਪੁਲਿਸ ਦੀਆਂ ਕਿ ਕਿਤੇ ਰੌਲਾ ਪੈ ਗਿਆ ਸਿਵਲਿਨ ਕੱਪੜਿਆਂ ਵਿੱਚ 100 ਪੁਲਿਸ ਦੀ ਔਰਤ ਜਿਹੜੀ ਇਹ ਸਾਡੀ ਕਨਸਟੇਬਲਸ ਨੇ ਜਿਹੜੀਆਂ ਲੜਕੀਆਂ ਉਹ ਵੀ ਜਾਂਦੀਆਂ ਨੇ ਕਿ ਕਿਤੇ ਕੋਈ ਇਹਨਾਂ ਦੇ ਗਲਗੁਲਣਾ ਕੋਈ ਪੈ ਜਾਏ ਤੇ ਉਹ ਦੋ ਦੋ 100 ਜਿੱਥੇ ਬੀਬੀ ਜਾਂਦੀ ਉਹਦੇ ਨਾਲ 200 ਔਰਤ ਜਿਹੜੀ ਉਹ ਚਿੱਟੇ ਕੱਪੜਿਆਂ 'ਚ ਫੇਰੀ ਜਾਂਦੀ ਲੋਕਾਂ ਨੂੰ ਐ ਲੱਗਦਾ ਕਿ ਪਤਾ ਨਹੀਂ ਕਿੰਨੇ ਕੁ ਲੋਕ ਬਾਹਰ ਉਹਨਾਂ ਦੇ ਦਰਸ਼ਨ ਕਰਨ ਆਏ ਤੁਸੀਂ ਮੈਨੂੰ ਇਹ ਦੱਸੋ ਕਿ ਮਿਸਿਸ ਬਾਨ ਜਿਹੜੇ ਅਸੀਂ ਬਹੁਤ ਉਹਨਾਂ ਦੀ ਇੱਜ਼ਤ ਕਰਨੇ ਬਟ ਉਹਨਾਂ ਕੋ ਕੋ ਚੀਫ ਮਿਨਿਸਟਰ ਦੀ ਵਾਈਫ ਹੋਣ ਤੋਂ ਇਲਾਵਾ ਕਿਹੜਾ ਇਹੋ ਜਿਹਾ ਕਨਸਟੀਟਿਊਸ਼ਨਲ ਪੋਜੀਸ਼ਨ ਹੈ ਕਿ ਤੁਸੀਂ 50 ਗੱਡੀਆਂ ਦਿੱਤੀਆਂ ਨੇ ਐਮਬੂਲੈਂਸ ਚੱਲਦੀ ਹੈ ਜੀ ਘੱਟ ਤੋਂ ਘੱਟ 250 ਬੰਦਾ ਪੁਲਿਸ ਦਾ ਚੱਲਦਾ ਇੱਥੇ ਡਕੇਟੀ ਦਿਨ ਦਿਹਾੜੇ ਹੋ ਜਾਂਦੇ ਤੇ ਸਵੇਰੇ ਡਾਕਾ ਵੱਜਾ ਹੋਏ ਤੇ ਸ਼ਾਮ ਤੱਕ ਇੱਥੇ ਪੰਜ ਬੰਦੇ ਪੁਲਿਸ ਦੇ ਨਹੀਂ ਕਿਸੇ ਜਗ੍ਹਾ ਤੇ ਪਾਉਂਦੇ ਬਾਈਰ ਸਾਹਿਬ ਇੱਕ ਸੈਂਟਰ ਦੀਆਂ ਸਕੀਮਾਂ ਨੂੰ ਲੈ ਕੇ ਪਿੰਡਾਂ ਦੇ ਵਿੱਚ ਵੀ ਪ੍ਰਚਾਰ ਹੋ ਰਿਹਾ ਗਵਰਨਰ ਸਾਹਿਬ ਆਪ ਖੁਦ ਪਿੰਡ-ਪਿੰਡ ਪਹੁੰਚ ਰਹੇ ਨੇ ਕਿਸ ਤਰ੍ਹਾਂ ਦੇਖਦੇ ਹਾਂ ਇਸ ਮੂਵਮੈਂਟ ਨੂੰ ਇਹ ਦੇਖੋ ਕੋਈ ਸੈਂਟਰ ਦੀ ਸਕੀਮ ਹੈ ਗਵਰਨਰ ਸਾਹਿਬ ਦਾ ਕੰਮ ਤੇ ਨਹੀਂ ਪਹੁੰਚਣਾ ਗਵਰਨਰ ਦਾ ਕੰਮ ਇਹ ਨਹੀਂ ਹੈ ਪਰ ਚਲੋ ਸੈਂਟਰ ਸਕੀਮ ਜੇ ਉਹ ਆਪਣੀ ਗੱਲ ਰੱਖਦੇ ਨੇ ਤੇ ਕੋਈ badi ਗੱਲ ਨਹੀਂ ਸੂਬਾ ਆਪਣੀ ਗੱਲ ਰੱਖ ਰਿਹਾ ਜੇ ਕੋਈ ਸਕੀਮ ਲੋਕਾਂ ਦੇ ਹਿੱਤ ਵਿੱਚ ਆਇਆ ਤੇ ਉਹਨੂੰ ਜੇ ਪ੍ਰਚਾਰ ਕਰਦੇ ਵੀ ਨਹੀਂ ਤਾਂ ਕੋਈ badi ਗੱਲ ਨਹੀਂ ਹੋਦੀ ਭਾਈ ਸਾਹਿਬ ਜਿਹੜੇ ਨਵਜੋ ਸਿੰਘ ਸਿੱਧੂ ਨੇ ਅਕਸਰ ਆਪਣੀ ਜਿਹੜੀ ਆ ਬੋਲਬਣੀ ਲੈ ਕੇ ਚਾਚਾ ਜੀ ਰਹਿੰਦੇ ਨੇ ਅੱਜ ਵੀ ਉਹਨਾਂ ਨੇ ਕਿਹਾ ਕਿ ਜਿਹੜੇ 25 ਸਾਲ ਮੁੱਖ ਮੰਤਰੀ ਜਿੱਤੇ ਨੇ ਪਰ ਪੰਜਾਬ ਹਾਰਿਆ ਕੈਪਟਨ ਰਮਿੰਦਰ ਸਿੰਘ ਦਾ ਨਾਮ ਵੀ ਵਿੱਚ ਲਿਆ ਚੰਨੀ ਦਾ ਨਾਮ ਵੀ ਵਿੱਚ ਲਿਆ ਕਿ ਮੇਰੀ ਗੱਲ ਨਹੀਂ ਕਿਸੇ ਨੇ ਮੰਨੀ ਤੁਹਾਨੂੰ ਨਹੀਂ ਲੱਗਦਾ ਕਿ ਦੁਬਾਰਾ ਤੋਂ ਕਾਂਗਰਸ ਦੇ ਵਿੱਚ ਫਿਰ ਆਪਸੀ મતਭੇਦ ਹੋ ਸਕਦੇ ਨੇ ਗੱਲ ਦੇਖੋ ਜੀ ਮੈਂ ਤੇ ਉਹਨਾਂ ਨੂੰ ਇਹੀ ਬੇਨਤੀ ਕਰੂੰਗਾ ਸਿੱਧੂ ਸਾਹਿਬ ਨੂੰ ਕਿ ਥੋੜਾ ਜਿਹਾ ਮੈਚਿਓਰਿਟੀ ਤੋਂ ਐਕਟ ਕਰੋ ਜੇ ਤੁਹਾਨੂੰ ਇਸ ਜਮਾਤ ਨੇ ਇੱਜ਼ਤ ਮਾਨ ਦੇ ਹੀ ਦਿੱਤਾ ਤੇ ਉਹਨੂੰ ਡਾਈਜੈਸਟ ਵੀ ਕਰੋ ਇਹੋ ਜਿਹਾ ਕੰਮ ਨਾ ਕਰੋ ਤੁਸੀਂ ਅੱਗੇ ਪ੍ਰਧਾਨ ਜੀ ਤੇ ਤੁਸੀਂ ਵੇਖ ਹੀ ਲਿਆ 78 ਤੋਂ 18 ਤੇ ਲੈ ਆਂਦਾ ਤੁਸੀਂ ਹੁਣ ਕੀ ਹੋਰ ਚਾਹੁੰਦੇ ਨੇ ਇਹਨਾਂ ਨੂੰ ਪੁੱਛ ਲਓ ਜੀ ਮੈਂ ਤੇ ਇਹਨਾਂ ਨੂੰ ਬੇਨਤੀ ਕਰਾਂਗਾ ਕਿ ਚੁੱਪ ਓਕੇ ਪਾਰਟੀ ਦੇ ਕਾਡਰ ਨਾਲ ਚਲੋ ਪਾਰਟੀ ਦੀਆਂ ਜਿਹੜੀਆਂ ਸਟੇਜਾਂ ਨੇ ਉਹਦੇ ਤੇ ਆਓ ਹੁਣ ਦੋ ਦਿਨ ਬਾਅਦ ਸਾਡੇ ਧਰਨੇ ਨੇ ਇੱਕ ਇਥੇ ਜਗਰਾਓ ਧਰਨਾ ਉਸ ਤੋਂ ਬਾਅਦ ਇੱਕ ਫਗਵਾੜੇ ਧਰਨਾ ਉਹ ਸਟੇਜ ਤੇ ਆਓ ਤੇ ਉੱਥੇ ਬੋਲੋ ਜੇ ਕੁਝ ਬੋਲਣਾ ਤੁਸੀਂ ਆਪਣਾ ਨਵਾਂ ਖਾੜਾ ਜਿਹੜਾ ਲਾਣਾ ਨਾ ਇਹ ਗੱਲ ਚੰਗੀ ਗੱਲ ਹੈ ਕੋਈ ਪੰਜਾਬ ਦਾ ਕਾਂਗਰਸੀਮਨ ਜਿਹੜਾ ਇਹਨੂੰ ਇਹਨੂੰ ਚੰਗਾ ਨਹੀਂ ਸਮਝਦਾ ਤੇ ਜਿਹੜੇ ਕੋਈ ਨੇਕ ਸਾਥੀ ਵੀ ਹੈ ਨੇ رائے ਦੇਣ ਵਾਲੇ ਸਿੱਧੂ ਸਾਹਿਬ ਨੂੰ ਉਹ ਵੀ ਮੇਰੇ ਖਿਆਲ ਇਹੀ رائے ਦਿੰਦੇ ਹੋਣਗੇ ਕਿ ਆਪਣਾ ਵੱਖਰਾ ਜਿਹੜੀ ਸਟੇਜ ਹੈ ਨਾ ਜਦੋਂ ਆਪਾਂ ਇੱਕ ਪਾਰਟੀ ਦੇ ਵਿੱਚ ਵੱਖਰੀ ਸਟੇਜ ਤੇ ਲਾ ਹੀ ਨਹੀਂ ਸਕਦੇ ਜਿਹੜੀ ਪਾਰਟੀ ਦੀ ਸਟੇਜ ਲੱਗਦੀ ਉਹਦੇ ਤੇ ਜਾਓ ਤੁਸੀਂ ਉਹਨਾਂ ਨੂੰ ਕਦੀ ਕਿਸੇ ਨੇ ਰੋਕਿਆ ਨਹੀਂ ਸਾਰਿਆਂ ਨੂੰ ਵੈਲਕਮ ਹੈ ਆ ਮੇਰੇ ਵੱਲੋਂ ਹੀ ਚਲੋ ਸਦਾ ਸਮਝ ਲਓ 21 ਤੇ 22 ਤਰੀਕ ਦੇ ਸਾਡੇ ਧਰਨੇ ਜਿਹੜੇ ਨੇ ਗਵਰਨਮੈਂਟ ਆਫ ਪੰਜਾਬ ਦੇ ਖਿਲਾਫ ਸਾਡੇ ਵੱਲੋਂ ਇਹ ਇਹ ਕਹਿਣਗੇ ਕਿ ਮੈਨੂੰ ਕਿਹ ਸੱਦਾ ਨਹੀਂ ਦਿੱਤਾ ਤੁਸੀਂ ਮੇਰੇ ਵੱਲੋਂ ਪ੍ਰਤਾਪ ਸਿੰਘ ਬਾਜੋ ਵੱਲੋਂ ਸੱਦਾ ਸਮਝੋ ਕਿ ਆਓ ਸਟੇਜ ਤੇ ਬੋਲੋ ਤੁਹਾਨੂੰ ਟਾਈਮ ਵੀ ਦਾਂਗੇ ਉੱਥੇ ਗੱਲ ਕਰੋ ਜੇ ਕਰਨੀ ਵੱਖਰੀ ਗੱਲ ਹੈ ਮਾਈ ਸਾਹਿਬ ਪੋਲੀਟਿਕਲ ਬੰਦਾਟਾ ਦੀ ਗੱਲ ਕਰੀਏ ਪੰਜਾਬ ਦੇ ਵਿੱਚ بڑا ਇਸ਼ੂ ਆ ਕਿ ਜਿਹੜੇ ਆ ਜੇ ਕੋਈ ਬੋਲਦਾ ਹੈ ਸਰਕਾਰ ਦੇ ਖਿਲਾਫ ਤਾਂ ਸੰਮਨਿੰਗ ਹੋ ਜਾਂਦੀ ਹੈ ਜਿਸ ਤਰ੍ਹਾਂ ਹੁਣ ਮਜੀਠੀਆ ਨੂੰ ਵੀ ਕੀਤੀ ਗਈ ਹੈ ਪਹਿਲਾਂ ਉਹਦੀ ਪਤਨੀ ਨੂੰ ਭੇਜਿਆ ਗਿਆ ਸੀ ਕੀ ਕਹੋਗੇ ਤੁਸੀਂ ਵੇਖੋ ਮੈਂ ਇਸ ਗੱਲ ਨੂੰ ਕ੍ਰਿਟਸਾਈਜ਼ ਕਰਾਂਗਾ ਸ਼ਕਤੀ ਦੇ ਨਾਲ ਕਿਉਂਕਿ ਤੁਸੀਂ ਵੇਖੋ ਉੱਥੇ ਚੀਕਾਂ ਮਾਰਦੇ ਫਿਰਦੇ ਦਿੱਲੀ 'ਚ ਇਹਨਾਂ ਦਾ ਇੱਕ ਮਿਨਿਸਟਰ ਸਾਲ ਦਾ ਅੰਦਰ ਦਿੰਦਾ ਹੈ ਸਤਿੰਦਰ ਜੈਨ ਡਿਪਟੀ ਚੀਫ ਮਿਨਿਸਟਰ ਉਹ ਅੰਦਰ ਦਿੰਦਾ ਹੈ ਮਨੀਸ਼ ਸੋਦੀਆ ਸੰਜੇ ਸਿੰਘ ਐਮਪੀ ਅੰਦਰ ਦਿੰਦਾ ਤੇ ਹੋ ਸਕਦਾ ਕੇਜਰੀਵਾਲ ਵੀ ਚੰਦੇਣਾ ਤੁਰ ਜਾ ਉੱਥੇ ਤੇ ਤੁਸੀਂ ਦੋਨੋਂ ਹੱਥ ਰੱਖ ਕੇ ਸਿਰ ਤੇ ਪੇਟੇਦੇ ਹੋ ਉਹੀ ਕੰਮ ਤੁਸੀਂ ਇੱਥੇ ਕਰਦੇ ਹੋ ਪੰਜਾਬ ਦੇ ਵਿੱਚ ਜਿਹੜੇ ਨੇ ਜੇ ਪੰਜਾਬ ਦੇ ਵਿੱਚ ਪੰਜਾਬ ਦੇ ਲੋਕਾਂ ਨੇ ਸਿਆਸੀ ਜਮਾਤਾਂ ਨੇ ਸਿਆਸੀ ਜਮਾਤਾਂ ਦੇ ਲੀਡਰਾਂ ਨੇ ਗਵਰਨਮੈਂਟ ਦੀਆਂ ਜਿਹੜੀਆਂ ناکਾਮਯਾਬੀਆਂ ਲੋਕਾਂ ਸਾਹਮਣੇ ਲੈ ਕੇ ਆਈਆਂ ਤੇ ਜੇ ਤੁਸੀਂ ਸਮਝੋਗੇ ਕਿ ਅਸੀਂ ਕਿਸਾਂ ਦੇ ਹਿਸਾਬ ਦੇ ਨਾਲ ਡਰਾਤਮਕ 할ਾਂਗੇ ਜਦੋਂ ਵੀ ਕਿਸੇ ਮੈਸਮਨਾ ਸਿਆਸੀ ਆਦਮੀ ਨੂੰ ਸਿਆਸੀ ਕਿਰਦੇ ਵਿੱਚ ਅੰਦਰ ਦਿੰਦੇ ਹੋ ਤੇ ਉਹਦਾ ਆਪਣਾ ਰੁਤਬਾ ਹੀ ਵੱਧਦਾ ਘਟਦਾ ਤੇ ਹੈ ਨਹੀਂ ਇਹ ਵੀ ਐਕਸਪੈਰੀਮੈਂਟ ਕਰਕੇ ਮਾਨ ਵੇਖ ਲੈ ਇਹਨਾਂ ਨੂੰ ਵਹਿਗਾ ਹੀ ਪੈਂਦਾ ਜੀ ਠੀਕ ਥੈਂਕ ਯੂ